ਜਲੰਧਰ ਵੈਸਟ ਵਿਧਾਨ ਸਭਾ ਹਲਕੇ ਵਿੱਚ ਅੱਜ 10 ਜੁਲਾਈ ਨੂੰ ਵੋਟਾਂ ਪੈਣਗੀਆਂ। ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕਰ ਲਿੱਤੀ ਗਈ ਹੈ। ਇਸ ਸੀਟ ਨੂੰ ਜਿੱਤਣਾ ਭਾਜਪਾ ਅਤੇ ਆਪ ਅਤੇ ਕਾਂਗਰਸ ਦੇ ਵਕਾਰ ਦਾ ਸਵਾਲ ਬਣ ਚੁੱਕਾ ਹੈ। ਜ਼ਿਕਰਯੋਗ ਹੈ ਕਿ ਸਾਲ 2022 ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਚੋਣ ਲੜ ਕੇ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਤੋਂ ਵਿਧਾਇਕ ਬਣੇ ਸਨ, ਪਰ 2022 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹ ਭਾਜਪਾ ਵਿੱਚ ਸ਼ਾਮਲ ਹੋ ਗਏ। ਇਸ ਦੌਰਾਨ ਉਹਨਾਂ ਨੇ ਆਪਣੇ ਵਿਧਾਇਕ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਦੱਸਦੇ ਕਿ VOTING ਤੋਂ ਪਹਿਲਾਂ ਜਲੰਧਰ ਵਿੱਚ ਹਾਈ ਵੋਲਟੇਜ ਡਰਾਮਾ ਹੋਇਆ ਹੈ। ਦੱਸਦੇ ਕਿ ਚਰਨਜੀਤ ਚੰਨੀ ਨੇ ਆਮ ਆਦਮੀ ਪਾਰਟੀ ਉੱਤੇ ਵੱਡਾ ਇਲਜ਼ਾਮ ਲਗਾਇਆ ਹੈ। ਚੰਨੀ ਨੇ ਕਿਹਾ ਹੈ ਕਿ VOTING ਤੋਂ ਪਹਿਲਾਂ ਲੋਕਾਂ ਨੂੰ ਸੂਟ ਅਤੇ ਰਾਸ਼ਨ ਵੰਡਿਆ ਜਾ ਰਿਹਾ ਹੈ। ਚੰਨੀ ਨੇ ਆਮ ਆਦਮੀ ਪਾਰਟੀ ਉੱਤੇ ਹਮਲਾ ਬੋਲਦਿਆਂ ਕਿਹਾ ਹੈ ਕਿ ਸੂਟ ਅਤੇ ਰਾਸ਼ਨ ਵੰਡਣ ਨਾਲ ਵੋਟਾਂ ਨਹੀਂ ਪੈਣਗੀਆਂ।
ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ, ਆਹ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਵੰਡਣਾ। ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ ਯਾਰ, ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ? ਆਹ ਲੈ ਲਓ, ਇਹ ਦੇਖੋ,
ਆਹ ਰਾਸ਼ਨ ਹੈ ਜੀ, ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਇਹ ਤੇ ਲੋ ਜੀ, ਫੜੋ, ਕੋਈ ਗੱਲ ਨਹੀਂ, ਘਰਾਂ ਵਾਲਿਆਂ ਨੂੰ ਦੇ ਦਿਓ ਜਿਹਦੇ ਜਿਹਦਾ।
ਲੈ ਲਓ, ਲੈ ਲਓ।
ਆ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ। ਆ ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ।
ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ। ਤੁਸੀਂ ਇੱਥੇ ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਤੁਸੀਂ ਇੱਥੇ ਗਲੀਆਂ ਨਾਲੀਆਂ ਨਹੀਂ ਕੀਤੀ। ਇਹ ਆਮ ਆਦਮੀ ਪਾਰਟੀ ਦਾ ਹਾਲ ਹੈ। ਇਹ ਸੂਟ ਵੰਡ ਰਹੇ, ਜਿਹੜਾ ਵੰਡ ਰਿਹਾ ਬਾਕੀ ਭੱਜ ਗਿਆ। ਇਹ ਕਹਿੰਦਾ ਜੀ ਮੈਂ ਤਾਂ ਮੈਨੂੰ ਤਾਂ ਵੈਸੇ ਹੀ ਨਾਲ ਲੈ ਕੇ ਆਏ।
ਚੰਡੀਗੜ੍ਹ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਆਗੂਆਂ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਘਰਸ਼ ਵਿੱਚ ਜਾਨ ਗਵਾਉਣ ਵਾਲੇ ਸ਼ੁਭਕਰਮਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਸੌਂਪਿਆ। ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਲਈ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਕਿਸਾਨ ਨੇ 12 ਜੁਲਾਈ ਨੂੰ ਬਠਿੰਡਾ ਵਿਖੇ ਹੋਣ ਵਾਲਾ ਧਰਨਾ ਵੀ ਰੱਦ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦਿਆਂ ਕਿਹਾ ਕਿ ਕਿਸਾਨੀ ਅੰਦੋਲਨ ਦੌਰਾਨ ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਲੱਗਣ ਕਾਰਨ ਸ਼ਹੀਦ ਹੋ ਗਿਆ ਸੀ। ਸ਼ਹੀਦ ਕਿਸਾਨ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਦਾਅਵੇ ਮੁਤਾਬਕ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਅਤੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਕਿਸਾਨਾਂ ਦੀ ਆਪਣੀ ਸਰਕਾਰ ਹਰ ਦੁੱਖ ਸੁੱਖ ਵਿੱਚ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਪੰਜਾਬ ਵਿੱਚ ਮਾਨਸੂਨ ਦੀ ਰਫ਼ਤਾਰ ਮੱਠੀ ਹੋਣੀ ਸ਼ੁਰੂ ਹੋ ਗਈ ਹੈ। ਆਉਣ ਵਾਲੇ 2 ਦਿਨਾਂ ਵਿੱਚ ਪੰਜਾਬ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ। ਮੌਸਮ ਵਿਭਾਗ ਵੱਲੋਂ ਵੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਆਉਣ ਵਾਲੇ 2 ਦਿਨਾਂ ਵਿੱਚ ਨਮੀ ਵਧੇਗੀ, ਜਿਸ ਤੋਂ ਬਾਅਦ ਲੋਕਾਂ ਨੂੰ ਹੁਮਸ ਦਾ ਸਾਹਮਣਾ ਕਰਨਾ ਪਵੇਗਾ। ਪਰ 11 ਜੁਲਾਈ ਨੂੰ ਇੱਕ ਵਾਰ ਫੇਰ ਤੋਂ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਪੰਜਾਬ ਦੇ ਤਾਪਮਾਨ ਵਿੱਚ 24 ਘੰਟਿਆਂ ਵਿੱਚ 0.4 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਅਨੁਸਾਰ ਅਗਲੇ 5 ਦਿਨਾਂ ਤੱਕ ਪੰਜਾਬ ਵਿੱਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਪੰਜਾਬ ਵਿੱਚ 11 ਅਤੇ 12 ਜੁਲਾਈ ਨੂੰ ਆਮ ਮੀਂਹ ਪੈਣ ਦੀ ਸੰਭਾਵਨਾ ਹੈ। ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਚੋਣਾਂ ਵਿੱਚ ਪੰਜਾਬ ਤੋਂ ਸ਼੍ਰੀ ਖਡੂਰ ਸਾਹਿਬ ਸੰਸਦੀ ਸੀਟ ਜਿੱਤਣ ਤੋਂ ਬਾਅਦ ਸਹੁੰ ਚੁੱਕੀ ਅਤੇ ਸਹੁੰ ਚੁੱਕਣ ਤੋਂ ਬਾਅਦ ਅੰਮ੍ਰਿਤਪਾਲ ਦੀ ਮਾਤਾ ਵੱਲੋਂ ਦਿੱਤੇ ਬਿਆਨ ਤੇ ਰਵਨੀਤ ਬਿੱਟੂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਅਜਿਹਾ ਕੋਈ ਤਰੀਕਾ ਨਹੀਂ ਕਿ ਅੰਮ੍ਰਿਤਪਾਲ ਆਪਣੀ ਮਾਂ ਨੂੰ ਇਹ ਸ਼ਬਦ ਕਹਿ ਸਕੇ। ਬਿੱਟੂ ਨੇ ਕਿਹਾ ਕਿ ਅੰਮ੍ਰਿਤਪਾਲ ਨੇ ਸੰਵਿਧਾਨ ਨੂੰ ਬਰਕਰਾਰ ਰੱਖਣ ਅਤੇ ਸੰਵਿਧਾਨ ਵਿੱਚ ਵਿਸ਼ਵਾਸ ਰੱਖਣ ਦੀ ਸਹੁੰ ਚੁੱਕਦੇ ਹੋਏ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਸਨ। ਉਹਨਾਂ ਅੱਗੇ ਕਿਹਾ ਕਿ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਪਰਿਵਾਰ ਵਿੱਚ ਫੁੱਟ ਨਾ ਪਾਉਣ।
देखो, कहीं ना कहीं जो अमृतपाल लोगों ने एमपी चुना है और एमपी के वक्त जब इलेक्शन से पहले भी आप ओथ लेते हैं देश के लिए, अपने संविधान के लिए, वो भी ली और उसके बाद वो 5 तारीख को अमृतपाल शपथ लेके गए हैं अपने संविधान और कॉन्स्टिट्यूशन की। वही बात उनकी माताजी ने कही है भाई, उन्होंने अब जो कॉन्स्टिट्यूशन संविधान की ओथ ली है तो वो अपने देश का और पंजाब का ही भला करेंगे, उससे किसी खालिस्तान का भला थोड़ी उन्होंने करना है या खालिस्तान की थोड़ी बात करनी है। तो यही बात कही है। इसमें कई शक्तियां हैं जो पीछे से मेरी ख्याल से फैमिली के ऊपर भी और जो भी हैंडल कर रहे हैं ये उनके ऊपर भी कहीं ना कहीं प्रेशर है, वो दिखाई दे रहा है। तो मैं तो यही कहूँगा, उनके माता जी बहुत उन्होंने अच्छी बात की है, हमें उनको सपोर्ट करनी चाहिए। और बार बार अब जो उन्होंने बात कह दी है उसे ये उनके ऊपर कोई प्रेशर भी नहीं डालना चाहिए। तो मुझे लग रहा था भी कहीं ना कहीं जब उन्होंने दोबारा बात की है, उनके ऊपर प्रेशर था, उनकी आवाज़ में ये झलक आ रही थी भी उनके ऊपर कोई ना कोई दबाव है जो पीछे से डाला जा रहा है। लेकिन लोगों ने वोट देश के कानून के हिसाब से डाली है वोट, और उन्होंने जो अपनी ओथ ली है वो उन्होंने देश के कानून और संविधान के माध्यम से ली है।
ਪੰਜਾਬ ਪੁਲਿਸ ਵੱਲੋਂ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੂੰ NDPS act ਨਾਲ ਸੰਬੰਧਿਤ ਕੇਸ ਵਿੱਚ ਨਵੇਂ ਸੰਮਨ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੂਤਰਾਂ ਮੁਤਾਬਕ ਬਹੁਤ ਜਲਦ ਹੀ ਬਿਕਰਮ ਮਜੀਠੀਆ ਨੂੰ ਨਵੇਂ ਸੰਮਨ ਭੇਜ ਕੇ ਪੁੱਛਗਿੱਛ ਲਈ ਬੁਲਾਇਆ ਜਾ ਸਕਦਾ ਹੈ। ਬੇਸ਼ੱਕ ਮਜੀਠੀਆ ਨੂੰ ਹਾਈ ਕੋਰਟ ਵਿੱਚ ਉਸ ਸਮੇਂ ਰਾਹਤ ਮਿਲੀ ਜਦੋਂ ਸਿੱਟ ਨੇ ਉਹਨਾਂ ਨੂੰ ਭੇਜੇ ਗਏ ਸੰਮਨ ਵਾਪਸ ਲੈ ਲਏ ਸੀ, ਪਰ ਜਾਪਦਾ ਹੈ ਕਿ ਇਹ ਰਾਹਤ ਥੋੜ੍ਹੇ ਸਮੇਂ ਲਈ ਹੈ, ਕਿਉਂਕਿ SIT ਵੱਲੋਂ ਛੇਤੀ ਹੀ ਨਵੇਂ ਅਤੇ ਵੱਖਰੇ ਸੰਮਨ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਸੂਤਰਾਂ ਮੁਤਾਬਕ ਇਹ ਵੀ ਪਤਾ ਲੱਗਾ ਹੈ ਕਿ ਨਵੇਂ ਸੰਮਨ ਕਾਨੂੰਨ ਦੀ ਵੱਖਰੀ ਧਾਰਾ ਅਧੀਨ ਭੇਜੇ ਜਾਣਗੇ, ਜਦਕਿ ਵਾਪਸ ਲਏ ਗਏ ਸੰਮਨ ਹੋਰ ਧਾਰਾ ਅਧੀਨ ਜਾਰੀ ਕੀਤੇ ਗਏ ਸਨ। ਇਹ ਵੀ ਸੰਭਾਵਨਾ ਹੈ ਕਿ SIT ਵੱਲੋਂ ਇਸੇ ਮਹੀਨੇ ਮਜੀਠੀਆ ਨੂੰ ਜਾਂਚ ਵਿੱਚ ਹਾਜ਼ਰ ਹੋਣ ਲਈ ਵੀ ਬੁਲਾਇਆ ਜਾ ਸਕਦਾ ਹੈ।
ਉਹ ਤਾਂ ਚਲੇ ਗਏ। ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੇ ਚਲੇ ਗਏ। ਉਹ ਤਾਂ ਕਹਿੰਦੇ ਬਸ ਸਾਡਾ ਤਾਂ ਕੰਮ ਖਤਮ ਹੋ ਗਿਆ। ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ, ਮੈਂ ਗਲੀਆਂ 'ਚ ਜਾਊਂਗਾ ਜਲੰਧਰ ਦੀਆਂ 'ਚ, ਜਿੱਥੇ ਤੱਕ ਜਾਣਾ ਪਊ।
ਸੁਖਬੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆ, ਆਪ ਹਾਥੀ ਤੇ ਚੜਿਆ ਫਿਰਦਾ, ਪਤਾ ਹੀ ਨਹੀਂ ਕੀ ਹੋ ਰਿਹਾ। ਐਂ ਕਾਂਗਰਸੀਆਂ ਦਾ ਕੰਮ ਹੋ ਗਿਆ, ਕੋਈ ਇੱਧਰ ਫਿਰਦਾ, ਕੋਈ ਉੱਧਰ ਫਿਰਦਾ। ਜੇ ਕੰਮ ਹੋ ਸਕਦਾ ਹੈ ਤਾਂ ਮਹਿੰਦਰ ਭਗਤ ਕਰ ਸਕਦਾ ਹੈ, ਸਾਊ ਬੰਦਾ। ਅਸੈਂਬਲੀ ਦੀਆਂ ਜਿਹੜੀਆਂ ਅਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਆ ਸਾਰੇ? ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ। ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ? ਅੱਛਾ, ਕਈ ਵਾਰੀ ਪਰਮਾਤਮਾ, ਚਲੋ ਪਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਦਿੰਦਾ, ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਪਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ? ਮੈਨੂੰ ਦੱਸੋ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ? ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ। ਚੱਕ ਦਿਓ ਫੱਟੇ ਬਸ। ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ, ਹੈਂ? ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ, ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੇ ਹੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ, ਤੇ ਪਰਸੋਂ ਨੂੰ 5 ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਬਈ ਸਮਝਦਾਰ ਇਲਾਕਾ ਹੈ। ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ।
ਇੱਥੇ ਘਪਲਾ ਕਰਨਾ ਜਿਸ ਕਿਸਮ ਦੀ ਇਹਨਾਂ ਨੇ ਇੱਥੇ ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, 15,000 ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ 20 ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ 44, 42 ਪਈ ਸੀ ਬੀਜੇਪੀ ਨੂੰ। 15 ਤੋਂ 45 ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ।
ਬਟ ਇਹਨਾਂ ਦੀ ਡੈਸਪਰੇਟ ਮੂਵ ਹੈ, ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ ਅੰਦਰ। ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ, ਜਾਂ ਤੁਸੀਂ ਹੋ। ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹੁਣ ਦੀ। ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲਦੇ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹੁਣ ਦੇ ਵਿੱਚ ਅੱਜ ਸਰਕਾਰ, ਸਾਡੇ ਸਰਕਾਰੀ ਮੁਲਾਜ਼ਮ, ਸਾਡੇ ਪੈਨਸ਼ਨਰਸ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ, ਸੌਰੀ, ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਹਿਚਾਨ ਸੀ ਮੀਡੀਆ ਨਾਲ, ਇਹਦੀ ਪਹਿਚਾਨ ਸੀ ਇੰਡਸਟਰੀ ਨਾਲ, ਇਹਦੀ ਪਹਿਚਾਨ ਸੀ ਐਜੂਕੇਸ਼ਨ ਨਾਲ। ਹੁਣ ਪਹਿਚਾਨ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ। ਸੋ ਮੈਂ ਜਿੰਨੀਆਂ ਗੱਲਾਂ ਇੱਥੇ ਸਾਡੇ ਵੜਿੰਗ ਸਾਹਿਬ ਨੇ ਕਹੀਆਂ ਨੇ, ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਇੰਡੋਰਸ ਵੀ ਕਰਨਾ। ਇੱਕ ਗੱਲ ਮੈਂ ਅਖੀਰ ਤੇ ਕਹਿ ਕੇ ਇਜਾਜ਼ਤ ਲੈਣੀ। ਭਗਵੰਤ ਮਾਨ ਜੀ, ਪਰਿਵਾਰ ਲੈ ਕੇ ਤਾਂ ਤੁਸੀਂ ਸਾਰਾ ਆ ਗਏ ਹੋ। ਅਜੇ ਤੱਕ ਸੀਤਲ ਅੰਗੁਰਾਲ ਨੇ ਜਿਹੜੇ ਤੁਹਾਡੇ ਤੇ ਚਾਰ ਤੁਹਾਡੇ ਪਰਿਵਾਰ ਤੇ ਤੇ ਸੀਐਮਓ ਦੇ ਲਾਏ ਨੇ, ਅਜੇ ਤੱਕ ਉਹਨਾਂ ਬਿਆਨਾਂ ਨੂੰ ਤੂੰ ਕੰਟਰਡਿਕਟ ਕਿਉਂ ਨਹੀਂ ਕੀਤਾ? ਨੰਬਰ 2, ਮੈਂ ਸੁਨੀਲ ਜਾਖੜ ਨੂੰ ਇੱਥੇ ਸਵਾਲ ਕਰੂੰਗਾ, ਭਾਜਪਾ ਦੇ ਸੂਬੇ ਦੇ ਪ੍ਰਧਾਨ ਨੂੰ, ਭਾਵੇਂ ਕੋਈ ਕਾਰਨ ਹੋਵੇਗਾ, ਭਾਵੇਂ ਪੁਲਿਸ ਦੀ ਇੰਟਰਵੈਂਸ਼ਨ ਹੋਈ ਹੋਏ, ਭਾਵੇਂ ਦਲਜੀਤ ਭਾਨੇ ਨੂੰ ਜੇਲ੍ਹ ਚੋਂ ਛਡਾ ਕੇ ਲੈ ਕੇ ਆਏ ਹੋਣ, ਤੁਹਾਡਾ ਅੰਗੁਰਾਲ ਨੇ ਜਿਹੜੀ ਪੈਨ ਡਰਾਈਵ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੀ ਹੈ, ਅੱਜ ਵੀ ਤੁਹਾਡੇ ਕੋਲ 2 ਘੰਟਿਆਂ ਦਾ ਟਾਈਮ ਹੈ। ਮੈਂ ਇਮਾਨਦਾਰੀ ਨਾਲ ਵੇਖਣਾ ਕਿ ਕਿੰਨਾ ਕੁ ਜਾਣ ਇਹ ਸੁਨੀਲ ਜਾਖੜ ਰੱਖਦਾ ਤੇ ਕਿੰਨੀ ਕੁ ਜਾਨ ਭਾਜਪਾ ਰੱਖਦੀ। ਜੇ ਪੈਨ ਡਰਾਈਵ ਇਹ ਪਬਲਿਕ ਨਹੀਂ ਕਰੇਗੀ ਭਾਜਪਾ, ਕਿਉਂਕਿ ਇਹਨੇ ਉਦੋਂ ਬਿਆਨ ਦਿੱਤਾ ਸੀ ਬਾਬੂ ਜਗਜੀਵਨ ਰਾਮ ਚੌਂਕ 'ਚ ਕਿ ਪੈਨ ਡਰਾਈਵ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣ ਲੱਗਾ, ਜੇ ਨਹੀਂ ਇਹ ਪਬਲਿਕ ਕਰਨਗੇ, ਉਹਦਾ ਮਤਲਬ ਹੈ ਕਿ ਭਾਜਪਾ ਆਪ ਨਾਲ ਰਲ ਕੇ ਲੋਕਾਂ ਨਾਲ ਧੋਖਾ ਕਰ ਰਹੀ ਹੈ। ਤੋ ਇਹ ਮੈਂ ਤੁਹਾਨੂੰ ਸਾਰੀ ਗੱਲ ਜਿਹੜੀ ਅੱਜ ਅਸੀਂ ਜਿਹੜੇ ਜਲੰਧਰ ਦੇ ਸਾਡੇ ਵੀਰ ਨੇ ਤੇ ਭੈਣਾਂ ਨੇ, ਉਹਨਾਂ ਨੂੰ ਅਸੀਂ ਕਲੈਰਿਟੀ ਨਾਲ ਕਹਿਣ ਵਾਲੇ ਆ ਕਿ ਤਗੜੇ ਹੋਵੋ, ਅੰਦਰ ਵੋਟ ਤੁਸੀਂ ਪਾਣੀ ਹੈ। ਇੱਕ ਪਾਸੇ ਪਰਮਾਤਮਾ, ਇੱਕ ਪਾਸੇ VOTING machine ਹੈ ਤੇ ਤੀਸਰੇ ਪਾਸੇ ਤੁਸੀਂ ਹੋ। ਤੇ ਤਗੜੇ ਹੋ ਕੇ ਬਟਨ ਨੱਪੋ, ਬੀਬੀ ਸੁਰਿੰਦਰ ਕੌਰ ਨੂੰ ਜਿਤਾਓ, ਪੰਜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ। ਇਹੀ ਮੈਂ ਅਪੀਲ ਪ੍ਰੈਸ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਕਰਨਾ ਚਾਹੁੰਦਾ। ਤੁਹਾਡੀ ਸਾਰਿਆਂ ਨਾਲੋਂ ਵੱਡੀ ਨੈਤਿਕ ਜ਼ਿੰਮੇਵਾਰੀ ਹੈ ਸਾਡੀ ਸਪੋਰਟ ਕਰਨੀ, ਡੈਮੋਕ੍ਰੇਸੀ ਬਚਾਉਣ ਦੀ। ਅਦਰਵਾਈਜ਼ ਜੇ ਇਸ ਕਿਸਮ ਦੇ ਹਾਲਾਤ ਨਾ ਹੁੰਦੇ, ਤੁਹਾਨੂੰ ਅਪੀਲ ਨਾ ਕਰਦੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਮਸ਼ਕੂਰ ਹਾਂ।